ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਔਸ਼ਧੀ ਪੌਦੇ ਬਾਰੇ, ਜਿਹਦਾ ਨਾਂ ਹੈ ਐਲੋਵੀਰਾ। ਐਲੋਵੀਰਾ ਮੇਰੇ ਗਾਰਡਨ ਦੇ ਵਿੱਚ ਲੱਗਿਆ ਹੋਇਆ ਹੈ। ਤਿੰਨ ਚਾਰ ਬੂਟੇ ਆ ਇਹਦੇ। ਆਪਣੇ ਆਪ ਹੀ ਇਹ ਗਰੋ ਕਰਦਾ ਰਹਿੰਦਾ। ਇਹਦੀਆਂ ਜਿਹੜੀਆਂ ਥੱਲੋਂ ਜੜ੍ਹਾਂ ਹੁੰਦੀਆਂ, ਉਹ ਅੱਗੇ ਅੱਗੇ ਵੱਧਦੀਆਂ ਅਤੇ ਇਹ ਨਵੇਂ ਬੂਟੇ ਬਣਦੇ ਰਹਿੰਦੇ ਆ। ਇਹ ਸਭ ਤੋਂ ਵੱਡਾ ਬੂਟਾ ਹੈ, ਮਾਰੂਥਲੀ ਬੂਟਾ ਹੈ। ਪਾਣੀ ਦੀ ਲੋੜ ਨਹੀਂ ਹੁੰਦੀ ਬਹੁਤੀ। ਜਿੰਨਾ ਵੀ ਇਹਨੂੰ ਪਾਣੀ ਜਦੋਂ ਮਿਲਦਾ ਤਾਂ ਉਹਨੂੰ ਆਪਣੇ ਤਣੇ ਦੇ ਵਿੱਚ ਸਟੋਰ ਕਰ ਲੈਂਦਾ। ਦੇਖੋ ਤੁਸੀਂ ਕਿੰਨਾ ਇਹਦਾ ਤਣਾ ਜਿਹੜਾ ਮੋਟਾ ਪੂਰਾ, ਕਿਉਂਕਿ ਇੱਥੇ ਇਹਨੂੰ ਪਾਣੀ ਮਿਲਦਾ ਤਾਂ ਜਿੰਨਾ ਵੀ ਪਾਣੀ ਉਹ ਇਹਦੇ 'ਚ ਸਟੋਰ ਕਰਕੇ ਰੱਖ ਲੈਂਦਾ ਹੈ। ਐਲੋਵੀਰਾ ਸਾਲ ਦੇ ਵਿੱਚ ਇੱਕ ਵਾਰੀ ਫੁੱਲ ਵੀ ਕੱਢਦਾ। ਦੇਖੋ ਤੁਸੀਂ, ਆਹ ਫੁੱਲ ਲੱਗੇ ਹੋਏ ਆ। ਤਾਂ ਇੱਕ ਲੰਮੀ ਟਾਹਣੀ ਨਿਕਲਦੀ ਹੈ, ਉਹਦੇ 'ਚੋਂ ਬਹੁਤ ਪਿਆਰੇ ਫਲਾਵਰਸ ਨਿਕਲਦੇ ਆ, ਹਲਕੇ ਔਰੇਂਜ ਕਲਰ ਦੇ, ਬੜੇ ਸੋਹਣੇ ਲੱਗਦੇ ਆ। ਦੇਖੋ ਸਾਰੀਆਂ ਟਾਹਣੀਆਂ ਜਿਹੜੀਆਂ ਹੈਗੀਆਂ ਫੁੱਲਾਂ ਨਾਲ ਭਰੀਆਂ ਹੋਈਆਂ। ਐਲੋਵੀਰਾ ਇਹਦਾ ਜੂਸ ਪੀਤਾ ਜਾਂਦਾ ਹੈ ਆਮ ਤੌਰ 'ਤੇ। ਇਹਨੂੰ ਬਿਊਟੀ ਪ੍ਰੋਡਕਟਸ ਵਿੱਚ ਪਾਇਆ ਜਾਂਦਾ ਹੈ, ਜਿਵੇਂ ਕਰੀਮਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਖਾਸ ਤੌਰ 'ਤੇ ਚਿਹਰੇ 'ਤੇ ਲਾਉਣ ਵਾਲੀਆਂ ਕਰੀਮਾਂ। ਅਤੇ ਵਾਲਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਵਾਲਾਂ ਨੂੰ ਸੋਹਣਾ ਬਣਾਉਣ ਵਾਸਤੇ ਅਤੇ ਵਾਲਾਂ ਦੀ ਲੈਂਥ ਵਧਾਉਣ ਵਾਸਤੇ। ਆ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਹੈਗਾ ਗੁੱਦਾ ਹੈ, ਇਹਨੂੰ ਕੱਢ ਲਿਆ ਜਾਂਦਾ, ਕੱਢ ਕੇ ਇਹਦੀ ਜੈਲੀ ਬਣਾ ਲਈ ਜਾਂਦੀ ਹੈ ਅਤੇ ਉਹਨੂੰ ਫਿਰ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ। ਅਤੇ ਜੇਕਰ ਤੁਹਾਡੇ ਘਰੇ ਹੀ ਲੱਗਿਆ ਤਾਂ ਤੁਸੀਂ ਇਹਦੀ ਵਰਤੋਂ ਸਿੱਧੇ ਤੌਰ 'ਤੇ ਕਰ ਸਕਦੇ ਹੋ। ਐਲੋਵੀਰਾ ਦੀ ਜੈਲ, ਉਹਦੇ ਵਿੱਚ ਗਲੇਸਰੀਨ ਲਾ ਕੇ ਥੋੜ੍ਹਾ ਜਿਹਾ ਨਿੰਬੂ ਅਤੇ ਥੋੜ੍ਹਾ ਜਿਹਾ ਵਿੱਚ ਤੁਸੀਂ ਸ਼ਹਿਦ ਮਿਲਾ ਸਕਦੇ ਹੋ। ਉਹਨੂੰ ਤੁਸੀਂ ਚਿਹਰੇ ਦੇ ਉੱਤੇ ਲਗਾਓ, ਦਸ ਕੁ ਮਿੰਟ ਬਾਅਦ ਉਹਨੂੰ ਤੁਸੀਂ ਗੁਨਗੁਨੇ ਪਾਣੀ ਨਾਲ ਧੋ ਦਿਓ ਅਤੇ ਫਿਰ ਤੁਸੀਂ ਦੇਖੋ ਕਿ ਜਿਹੜਾ ਤੁਹਾਡਾ ਸਕਿੰਨ ਹੈ, ਚਿਹਰਾ, ਉਹ ਇੱਕਦਮ ਸਾਫ਼ ਹੋ ਜਾਂਦਾ, ਕਲੀਨ ਹੋ ਜਾਂਦਾ, ਸਾਰੀ ਮੈਲ ਲਹਿ ਜਾਂਦੀ ਹੈ ਅਤੇ ਚਿਹਰਾ ਸ਼ਾਈਨ ਕਰਨ ਲੱਗਦਾ, ਚਿਹਰੇ 'ਤੇ ਗਲੋ ਆਉਂਦਾ ਇਹਦੇ ਨਾਲ। ਐਲੋਵੀਰਾ ਦੀ ਵਰਤੋਂ ਤੁਸੀਂ ਵਾਲਾਂ ਵਿੱਚ ਸਿੱਕਰੀ ਹਟਾਉਣ ਲਈ, ਵਾਲਾਂ ਨੂੰ ਚਮਕਦਾਰ ਬਣਾਉਣ ਲਈ ਵੀ ਕਰ ਸਕਦੇ ਹੋ। ਐਲੋਵੀਰਾ ਦਾ ਤੁਸੀਂ ਇਹ ਗੁੱਦਾ ਲਓ, ਟਾਹਣੀ ਕੱਟ ਕੇ ਦੀ ਟਾਹਣੀ ਜਿਹੜਾ ਤਣਾ, ਇਹਨੂੰ ਤੁਸੀਂ ਛਿੱਲ ਲਾਹ ਲੈਣੀ ਉੱਪਰੋਂ। ਛਿੱਲ ਲਾਹ ਕੇ ਜਿਹੜੀ ਇਹਦੀ ਜੈਲੀ ਉਹਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਮਿਕਸ ਕਰੋ, ਉਹਦਾ ਇੱਕ ਪੇਸਟ ਬਣਾ ਲਓ। ਉਸ ਪੇਸਟ ਦੇ ਵਿੱਚ ਨਿੰਬੂ, ਸ਼ਹਿਦ ਜਾਂ ਤੁਸੀਂ ਨਾਰੀਅਲ ਦਾ ਤੇਲ ਪਾ ਸਕਦੇ ਹੋ, ਉਹਨੂੰ ਤੁਸੀਂ ਵਾਲਾਂ 'ਤੇ ਲਾਓ ਅਤੇ ਅੱਧੇ ਘੰਟੇ ਬਾਅਦ ਤੁਸੀਂ ਵਾਲਾਂ ਨੂੰ ਧੋ ਦਿਓ ਸ਼ੈਂਪੂ ਨਾਲ ਅਤੇ ਤੁਸੀਂ ਦੇਖੋਗੇ ਕਿ ਤੁਹਾਡੇ ਵਾਲ ਇੱਕਦਮ ਸ਼ਾਈਨ ਕਰਨ ਲੱਗ ਜਾਂਦੇ ਆ, ਬਹੁਤ ਸਾਫ਼ ਹੋ ਜਾਂਦੇ ਅਤੇ ਸੋਹਣੇ ਹੋ ਜਾਂਦੇ ਆ। ਗਲਾਸ ਗਲੋ ਆਉਂਦਾ ਵਾਲਾਂ ਦੇ ਉੱਪਰ। ਅਤੇ ਜੇਕਰ ਅਸੀਂ ਇਹਦੀ ਵਰਤੋਂ ਲਗਾਤਾਰ ਹਰ ਹਫਤੇ ਕਰਾਂਗੇ ਤਾਂ ਤੁਹਾਡੇ ਵਾਲ ਆ ਜਿਹੜੇ ਉਹ ਲੰਮੇ ਹੋਣੇ ਸ਼ੁਰੂ ਹੋ ਜਾਂਦੇ ਆ, ਝੜਨੋਂ ਘੱਟ ਜਾਂਦੇ ਆ ਅਤੇ ਸੋਹਣੇ ਹੋ ਜਾਂਦੇ ਆ।
ਐਲੋਵੀਰਾ ਇਹਨੂੰ ਅਸੀਂ ਜਿਵੇਂ ਕਿ ਇਹਦਾ ਜੂਸ ਮਾਰਕੀਟ ਦੇ ਵਿੱਚ ਮਿਲਦਾ ਸਾਨੂੰ, ਤਾਂ ਤੁਸੀਂ ਇਹਨੂੰ ਸਿੱਧੇ ਤੌਰ 'ਤੇ ਵੀ ਖਾ ਸਕਦੇ ਹੋ। ਇਹਨੂੰ ਕੱਟ ਕੇ ਥੋੜ੍ਹੇ ਜਿਹੇ ਦੋ ਚਾਰ ਪੀਸਸ ਇਹਦੇ ਟਾਹਣੀ 'ਤੇ ਕੱਟ ਕੇ, ਛਿੱਲ ਲਾਹ ਕੇ, ਧੋ ਕੇ ਚੰਗੀ ਤਰ੍ਹਾਂ, ਕਿਉਂਕਿ ਇਹਦੇ ਵਿੱਚ ਇੱਕ ਲੇਸਦਾਰ ਪਦਾਰਥ ਬਹੁਤ ਹੁੰਦਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਕੱਢ ਦਿਓ ਅਤੇ ਫਿਰ ਜਿਹੜੀ ਉਹ ਜੈਲ ਆ ਉਹਨੂੰ ਤੁਸੀਂ ਖਾਲੀ ਪੇਟ ਖਾ ਸਕਦੇ ਹੋ। ਐਲੋਵੀਰਾ ਦੀ ਸਬਜ਼ੀ ਹੈ ਜਿਹੜੀ, ਸਬਜ਼ੀ ਬੜੀ ਟੇਸਟੀ ਬਣਦੀ ਹੈ ਔਰ ਬਹੁਤ ਫਾਇਦੇਮੰਦ ਹੁੰਦੀ ਹੈ। ਇਹਨੂੰ ਤੁਸੀਂ ਕੱਟਣਾ, ਐਲੋਵੀਰਾ ਨੂੰ ਕੱਟ ਕੇ, ਛਿੱਲ ਲਾਹ ਕੇ, ਚੰਗੀ ਤਰ੍ਹਾਂ ਧੋ ਕੇ, ਲੇਸਦਾਰ ਪਦਾਰਥ ਜਿਹੜਾ ਇਹਦੇ 'ਚੋਂ ਜੈਲੀ ਕੱਢ ਕੇ, ਜਿਹੜਾ ਵਿੱਚੋਂ ਸਾਫ਼-ਸਾਫ਼ ਇਹਦਾ ਤਣਾ ਵਿੱਚੋਂ ਰਹਿ ਜੂਗਾ, ਬੜਾ ਸੋਹਣਾ ਲੱਗਦਾ ਉਹ, ਬੜਾ ਚਮਕਦਾ ਹੈ। ਅਤੇ ਉਹਨੂੰ ਤੁਸੀਂ ਪੀਸਸ ਵਿੱਚ ਕੱਟ ਕੇ, ਜਿਵੇਂ ਅਸੀਂ ਤੜਕਾ ਲਾਉਂਦੇ ਹਾਂ ਪਿਆਜ਼ ਦਾ, ਤਾਂ ਉਹਦੇ ਵਿੱਚ ਤੁਸੀਂ ਇਹਨੂੰ ਤੜਕਾ ਲਾ ਕੇ ਸਬਜ਼ੀ ਬਣਾਉਣੀ ਹੈ। ਜਦੋਂ ਪੱਕ ਜੇ ਤਾਂ ਉਹਦੇ ਵਿੱਚ ਬਾਅਦ 'ਚ ਤੁਸੀਂ ਦੁੱਧ ਪਾ ਸਕਦੇ ਹੋ। ਜੇਕਰ ਤੁਸੀਂ ਟਮਾਟਰ ਪਾਉਣਾ ਚਾਹੁੰਦੇ ਹੋ, ਟਮਾਟਰ ਵੀ ਪਾ ਸਕਦੇ ਹੋ, ਦਹੀਂ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਤਾਂ ਇਹ ਜਿਹੜੀ ਸਬਜ਼ੀ ਹੈ, ਇਹ ਵਾਈ ਨੂੰ ਖਤਮ ਕਰਦੀ ਹੈ ਸਾਡੇ ਸਰੀਰ 'ਚੋਂ, ਜਿਹਨੂੰ ਅਸੀਂ ਕਹਿੰਦੇ ਕਿ ਸਾਡੇ ਜੋੜਾਂ ਦੇ ਦਰਦ ਹੁੰਦੇ ਆ ਜਾਂ ਸਾਡੇ ਮਸਲ ਦੁਖਦੇ ਆ, ਦਰਦ ਕਰਦੇ ਆ, ਉਹਨਾਂ ਨੂੰ ਇਹ ਠੀਕ ਕਰਦਾ। ਚਿਹਰੇ 'ਤੇ ਫੋੜੇ ਫਿੰਸੀਆਂ ਜੇਕਰ ਤੁਹਾਡੇ ਹੁੰਦੀਆਂ ਤਾਂ ਤੁਸੀਂ ਐਲੋਵੀਰਾ ਜੈਲ ਉਹਦੇ 'ਤੇ ਲਗਾ ਸਕਦੇ ਹੋ। ਉਹਦੇ ਨਾਲ ਜਿਹੜੀਆਂ ਫਿੰਸੀਆਂ ਜਾਂ ਫੋੜੇ ਹੈ ਉਹ ਵੀ ਠੀਕ ਹੁੰਦੇ ਆ। ਤਾਂ ਇਹ ਸੀ ਐਲੋਵੀਰਾ ਦੇ ਫਾਇਦੇ। ਐਲੋਵੀਰਾ ਦੇਖਣ ਨੂੰ ਬੜਾ ਸੋਹਣਾ ਲੱਗਦਾ। ਇਹਨੂੰ ਕਿਸੇ ਵੀ ਰੂਪ ਵਿੱਚ ਖਾਓ, ਭਾਵੇਂ ਇਹਨੂੰ ਪਕਾ ਕੇ ਖਾਓ, ਭਾਵੇਂ ਇਹਨੂੰ ਤੁਸੀਂ ਕੱਚਾ ਖਾਓ, ਤਾਂ ਇਹਦੇ ਫਾਇਦੇ ਬਹੁਤ ਹੈ। ਸਕਿਨ ਨੂੰ ਸੋਹਣਾ ਕਰਦਾ, ਵਾਲਾਂ ਨੂੰ ਸੋਹਣਾ ਕਰਦਾ, ਸਾਡੇ ਸਰੀਰ ਨੂੰ ਸੁੰਦਰ ਬਣਾਉਂਦਾ। ਤਾਂ ਇਹ ਸੀ ਅੱਜ ਦਾ ਔਸ਼ਧੀ ਪੌਦਾ ਕੁਆਰ aloe vera. Thanks for watching and take care.